ਅਸੀਂ ਪਹੁੰਚੇ ਪਿੰਡ ਚੰਦਭਾਨ ਦੇ ਵਿੱਚ। ਚੰਦਭਾਨ ਦੇ ਵਿੱਚ ਗਰੀਬ ਪਰਿਵਾਰ ਦੀਆਂ ਚਾਰ ਬੱਕਰੀਆਂ ਜਾਣੀ ਕਿ ਚੋਰੀ ਹੋ ਜਾਂਦੀਆਂ। ਬਹੁਤ ਜ਼ਿਆਦਾ ਗਰੀਬ ਹੈ ਪਰਿਵਾਰ, ਜਾਣੀ ਕਿ ਬੱਕਰੀਆਂ ਦਾ ਅਜੇ ਤੱਕ ਇਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਿਆ ਸਾਡੀਆਂ ਬੱਕਰੀਆਂ ਕੌਣ ਲੈ ਗਿਆ ਤੇ ਕਿਵੇਂ ਲੈ ਗਿਆ। ਉਹ ਹੁਣ ਪੁੱਛਾਂਗੇ, ਪਰਿਵਾਰ ਸਾਡੇ ਨਾਲ ਨੇ, ਪਿੰਡ ਦੇ ਵਿਅਕਤੀ ਮੋਹਤਬਰ ਸਾਡੇ ਨਾਲ ਨੇ, ਪੁੱਛਾਂਗੇ ਵੀ ਬੱਕਰੀਆਂ ਕਿੰਨੇ ਨਗ ਸੀ ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਚੋਰੀ ਹੋ ਗਈਆਂ ਬੱਕਰੀਆਂ। ਕਿੰਨੇ ਨਗ ਚੋਰੀ ਹੋਏ ਤੁਹਾਡੇ?
ਚਾਰ ਨਗ ਹੋਏ ਆ ਜੀ।
ਅੱਛਾ।
ਰਾਤ ਨੂੰ ਹੋ ਗਈ।
ਜੀ।
ਹਾਂਜੀ, 20 ਤਰੀਕ ਵਾਲੀ ਰਾਤ ਨੂੰ ਚੋਰੀ ਹੁੰਦੀ ਹੈ ਜੀ।
ਬੱਕਰੀਆਂ?
ਹਾਂਜੀ।
ਜੀ, ਬੱਕਰੀਆਂ ਕਿੰਨੀ ਕੀਮਤ ਦੀਆਂ ਸੀ?
ਸੀਗੀਆਂ ਜੀ 50-60 ਹਜ਼ਾਰ ਰੁਪਏ ਦੀਆਂ ਸੀਗੀਆਂ ਜੀ।
ਬੱਕਰੀਆਂ?
ਹਾਂਜੀ।
ਤੁਸੀਂ ਉਹਦੀ ਕੋਈ ਥਾਣੇ ਇਤਲਾਹ ਦਿੱਤੀ, ਕੋਈ ਰਿਪੋਰਟ ਲਿਖਾਈ?
ਰਿਪੋਰਟ ਲਿਖਾਈ ਹੈ ਜੀ।
ਜੀ।
ਤੇ ਕੋਈ ਹਜੇ ਕਾਰਵਾਈ ਨਹੀਂ ਹੋਈ ਜੀ।
ਨਹੀਂ, ਪੁਲਿਸ ਦਾ ਕੋਈ ਅਧਿਕਾਰੀ ਤੁਹਾਡੇ ਘਰ ਪਹੁੰਚਿਆ ਨਹੀਂ ਅਜੇ ਤੱਕ?
ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ।
ਅੱਛਾ, ਤੁਸੀਂ ਦਰਖਾਸਤ ਦੇ ਆਂਦੀ ਥਾਣੇ, ਤੁਹਾਡੇ ਘਰੇ ਕੋਈ ਅਜੇ ਤੱਕ ਅਧਿਕਾਰੀ ਨਹੀਂ ਆਇਆ?
ਨਹੀਂ ਆਇਆ।
ਜੀ, ਤੇ ਬੱਕਰੀਆਂ ਜਦੋਂ ਚੱਕੀਆਂ ਜਾਂਦੀਆਂ ਤੜਕੇ ਜਦੋਂ ਉੱਠਦੇ ਆ ਸਵੇਰ, ਉਦੋਂ ਪਤਾ ਲੱਗਦਾ?
ਹਾਂਜੀ, 5:30 ਵਜੇ ਪਤਾ ਲੱਗਾ ਜੀ ਸਾਨੂੰ।
ਅੱਛਾ।
ਹਾਂਜੀ।
ਸਾਰੀਆਂ ਬੱਕਰੀਆਂ ਕਿੰਨੀਆਂ ਸੀ ਤੁਹਾਡੇ ਕੋਲੇ?
ਸਾਰੀਆਂ ਚਾਰ ਸੀਗੀਆਂ ਜੀ।
ਚਾਰ ਬੱਕਰੀਆਂ?
ਹਾਂਜੀ।
ਤੇ ਚਾਰ ਦੇ ਚਾਰ ਹੀ ਲੈ ਗਿਆ?
ਚਾਰੇ ਹੀ ਲੈ ਗਏ ਜੀ। ਇੱਕ ਡੱਗੀ ਚੋਂ ਮਿਲੀ ਆ ਜੀ ਸਾਨੂੰ ਵਾਟਰ ਬਾਸਕ ਵਾਲੀ ਚੋਂ।
ਅੱਛਾ।
ਇੱਕ ਮਾਰ ਕੇ ਸੱਟ ਗਈ ਜੀ, ਦੋ ਨਾਲ ਲੈ ਗਏ।
ਅੱਛਾ, ਅੱਛਾ।
ਹਾਂਜੀ।
ਬੱਕਰੀਆਂ ਚਾਰ ਲੈ ਗਿਆ, ਚਾਰਾਂ ਤੋਂ ਜਾਣੀ ਕਿ ਇੱਕ ਤਾਂ ਤੁਹਾਡੇ ਵਾਟਰ ਬਾਕਸ ਦੀ ਡਿੱਗੀ ਹੈ, ਨੇੜੇ ਹੀ ਹੈ, ਉਹ ਚ ਸੱਟ ਗਿਆ ਤੇ ਇੱਕ ਮਾਰ ਕੇ ਸੱਟ ਗਿਆ ਤੇ ਦੋ ਨਾਲ ਲੈ ਗਿਆ। ਕਿਵੇਂ ਲੱਗਦਾ ਕਿ ਕੋਈ ਰੰਜਿਸ਼ ਵਾਲਾ ਬੰਦਾ ਸੀ?
ਹਾਂਜੀ, ਕੋਈ ਰੰਜਿਸ਼ ਸੀਗੀ ਜੀ ਕੋਈ।
ਅੱਛਾ।
ਕੋਈ ਨਸ਼ੇ ਵਾਲਾ ਹੁੰਦਾ ਤਾਂ ਬਾਹਰ ਮਸ਼ੀਨ ਪਈ ਸੀ ਲੀੜੇ ਧੋਣ ਵਾਲੀ ਜੀ, ਇਹ ਲੈ ਜਾਂਦਾ, ਸਿਲੰਡਰ ਪਿਆ ਸੀ, ਇਹ ਲੈ ਜਾਂਦਾ ਜੀ।
ਅੱਛਾ।
ਇਹ ਕੋਈ ਹੋਰ ਕੋਈ ਚੀਜ਼ ਨਹੀਂ ਹਿੱਲੀ ਜੀ, ਬੱਕਰੀਆਂ ਲੈ ਕੇ ਗਿਆ ਜੀ।
ਬੱਕਰੀਆਂ ਲੈ ਗਿਆ।
ਹਾਂਜੀ।
ਤੇ ਕਿਸੇ ਤੇ ਕੋਈ ਤੁਹਾਨੂੰ ਸ਼ੱਕ ਹੋਵੇ?
ਨਹੀਂ ਜੀ, ਐਵੇਂ ਤਾਂ ਕਿਸੇ ਦਾ ਨਾਂ ਲੈ ਨਹੀਂ ਸਕਦੇ ਜੀ।
ਜੀ।
ਹਾਂਜੀ।
ਕੀ ਲੱਗਦਾ ਹੈ ਵੀ ਇਹ ਚੋਰੀ ਪਹਿਲੀ ਵਾਰ ਇਹੋ ਜਿਹੀ ਹੋਈ ਹੋਣੀ ਹੈ ਵੀ ਜਿਹੜਾ ਬੰਦਾ ਬੱਕਰੀਆਂ ਲੈ ਗਿਆ ਉਹਦੇ ਵਿੱਚੋਂ ਇੱਕ ਮਾਰ ਕੇ ਸੱਟ ਗਿਆ, ਇੱਕ ਡੱਗੀ ਸੱਟ ਗਿਆ, ਜਾਣੀ ਕਿ ਦੋ ਨਾਲ ਲੈ ਗਿਆ?
ਹਾਂਜੀ, ਇਹ ਪਹਿਲੀ ਵਾਰੀ ਹੋਈ ਹੈ ਜੀ, ਪਹਿਲਾਂ ਤਾਂ ਹੋਈ ਨਹੀਂ ਕਿਤੇ ਜੀ। ਗਰੀਬ ਬੰਦਾ ਜੀ, ਇਹ ਕੁੜੀ ਦਾ ਵਿਚਾਰੇ ਦਾ ਚੁੰਨੀ ਚੜਾ ਕਰਕੇ ਹਟਿਆ ਸੀ ਪਿਛਲੇ ਦਿਨਾਂ 'ਚ ਜੀ, ਮਹੀਨਾ 2 ਕੁ ਮਹੀਨੇ ਹੋ ਗਏ ਜੀ। ਉਹਦੇ ਵਾਸਤੇ ਬੱਕਰੇ ਬੁੱਕਰੇ ਜੇ ਪਾਲੀ ਜਾਂਦਾ ਸੀਗਾ ਜੀ, ਵੀ ਆਪਦੀ ਕੁੜੀ ਦਾ ਮੈਂ ਸਮਾਨ ਦੇਣਾ ਸੀ ਇਹਨੇ ਜੀ। ਹੁਣ ਵਿਚਾਰੇ ਗਰੀਬ ਦੇ ਕੋਈ ਹੋਰ ਤਾਂ ਕੋਈ ਹੈ ਨਹੀਂ ਜੀ, 200-300 ਰੁਪਿਆ ਦਿਹਾੜੀ ਕਰਦਾ ਜੀ, ਐਦੂੰ ਵੱਧ ਤਾਂ ਕੋਈ ਆਮਦਨ ਨਹੀਂ ਇਹਦੀ ਜੀ। ਤੇ ਉਸ ਕਰਕੇ ਹੀ ਪਾਲੀ ਪੂਲੀ ਜਾਂਦਾ ਜੀ ਬੱਕਰੇ ਵੀ ਮੈਂ ਸਮਾਨ ਦੇ ਦੂੰਗਾ ਜੀ। ਤੇ ਫਿਰ ਹੁਣ ਉਹ ਗਰੀਬ ਬੰਦੇ ਦਾ ਉਹ ਵੀ ਖੋਹਿਆ ਗਿਆ ਜੀ। ਤੇ
ਠੀਕ ਹੈ। ਸੰਤਾ ਜੀ, ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਜਿਹੜਾ ਇਹ ਬੱਕਰੀਆਂ ਚੱਕੀਆਂ ਗਈਆਂ, ਤੁਸੀਂ ਵੀ ਇੱਕ ਜ਼ਿਮੀਂਦਾਰ ਹੋ, ਕਿਤੇ ਮੱਝਾਂ ਚੋਰੀ ਹੋ ਜਾਂਦੀਆਂ, ਕਿਤੇ ਕੁਛ ਚੋਰੀ ਹੋ ਜਾਂਦਾ ਪਿੰਡਾਂ ਦੇ ਵਿੱਚੋਂ, ਜਾਣੀ ਕਿ ਜਿਹੜੇ ਚੋਰੀ ਦੀਆਂ ਵਾਰਦਾਤਾਂ ਦਿਨ ਦਿਨ ਕਿਉਂ ਵੱਧਦੀਆਂ ਜਾਂਦੀਆਂ?
ਵੱਧ ਰਹੀਆਂ ਜੀ, ਨਸ਼ਾ ਵੀ ਵੱਧ ਰਿਹਾ ਹੈ। ਵਾਰਦਾਤ, ਗਰੀਬ ਪਰਿਵਾਰ ਹੈ ਜੀ, ਬਿਲਕੁਲ ਇਮਾਨਦਾਰ ਪਰਿਵਾਰ ਹੈ।
ਜੀ।
ਸਾਡੇ ਨਾਲ ਸ਼ੁਰੂ ਤੋਂ ਵਰਤਦਾ ਜੀ, ਤਿੰਨ ਪੀੜ੍ਹੀਆਂ ਤੋਂ ਵਰਤਦਾ ਹੈ।
ਜੀ।
ਬਿਲਕੁਲ ਗਲਤ ਧੱਕਾ ਹੈ ਜੀ ਪਰਿਵਾਰ ਨੂੰ।
ਜੀ।
ਹਾਂਜੀ।
ਜੇ ਗੱਲ ਕਰੀਏ ਆਪਾਂ ਚੋਰਾਂ ਦੀ ਵੀ, ਚੋਰਾਂ ਦੀ ਬੜੀ ਕਿਸਮਾਂ ਹੁੰਦੀਆਂ ਆਪਾਂ ਕਹਿ ਦਈਏ ਹਨਾ, ਬੱਕਰੀਆਂ ਵਾਲੇ ਚੋਰ ਹੋ ਗਏ, ਮੱਝਾਂ ਵਾਲੇ ਚੋਰ ਹੋ ਗਏ, ਸਿਲੰਡਰਾਂ ਵਾਲੇ ਚੋਰ ਹੋ ਗਏ, ਮੋਟਰਸਾਈਕਲਾਂ ਵਾਲੇ ਚੋਰ ਹੋ ਗਏ ਹਨਾ, ਤੇ ਕਣਕ ਚੱਕਣ ਵਾਲੇ ਚੋਰ, ਚੋਰਾਂ ਦੀਆਂ ਵੈਰਾਈਟੀਆਂ ਹੋ ਗਈਆਂ।
ਹਾਂਜੀ, ਹੈਗੀਆਂ ਜੀ।
ਬਿਲਕੁਲ ਇਹਦੇ ਨਾਲ ਧੱਕਾ ਹੋਇਆ, ਗਰੀਬ ਪਰਿਵਾਰ ਆ ਵਿਚਾਰਾ।
ਧੱਕਾ ਹੀ ਹੈਗਾ।
ਜੀ। ਨਹੀਂ ਨਹੀਂ, ਇਹ ਕਿਵੇਂ ਵੇਖਿਆ ਵੀ ਆਪਾਂ ਜੇ ਗੱਲ ਕਰੀਏ, ਜੇ ਬੱਕਰੀਆਂ ਚੋਰੀ ਚੋਰ ਕਰਨ ਆ ਗਿਆ, ਮਾਰ ਕੇ ਮਤਲਬ ਕਿ ਸਿੱਟਣ ਦਾ ਵੀ ਇੱਕ ਡਿੱਗੀ ਦੇ ਵਿੱਚ ਸਿੱਟ ਗਿਆ, ਦੋ ਲੈ ਗਿਆ, ਫਿਰ ਚਾਰੇ।
ਤਾਂ ਜੀ ਨਸ਼ੇੜੀ ਸੀਗੇ।
ਅੱਛਾ।
ਜਿਆਦਾ ਉਹਨਾਂ ਭੱਜ ਭੁੱਜ ਗਈਆਂ ਤੇ ਜਾਂ ਉਹ ਰੱਬ ਜਾਣਦਾ ਕਿਵੇਂ ਹੋਇਆ, ਉਹ ਤਾਂ ਇਹਨੇ ਤੜਕੇ ਵੇਖਿਆ ਵਿਚਾਰੇ ਨੇ, ਬਹੁਤ ਗਰੀਬ ਬੰਦਾ ਏ।
ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਜਿਹੜੇ ਡਿੱਗੀ ਦੇ ਵਿੱਚ ਬੱਕਰੀਆਂ ਪਈਆਂ?
ਸਾਨੂੰ ਜੀ ਇੱਥੇ ਮੁੰਡਾ ਜਾਂਦਾ ਹੁੰਦਾ ਕੁੱਤਾ ਲੈ ਕੇ, ਉਹਨੇ ਦੱਸਿਆ ਜੀ, ਮਾਸਟਰ ਮੁੰਡਾ ਜੀ।
ਡੈਡੀ ਸ਼ਾਇਦ ਕਰੋ।
ਅੱਛਾ, ਤੈਨੂੰ ਕਿਵੇਂ ਪਤਾ ਲੱਗਿਆ ਪੁੱਤ ਇਹ?
ਮੈਨੂੰ ਨਹੀਂ, ਮੇਰਾ ਡੈਡੀ ਲੈ ਕੇ ਜਾਂਦਾ ਹੁੰਦਾ ਹੁਣ ਉੱਧਰ, ਡੈਡੀ ਕੁੱਤਾ ਲੈ ਕੇ ਜਾਂਦਾ ਹੁੰਦਾ ਤੇ ਡੈਡੀ ਨੇ ਦੇਖਿਆ ਤੇ ਉਹ ਇੱਕ ਪਈ ਉੱਥੇ ਮਰੀ ਪਈ ਸੀ।
ਅੱਛਾ, ਇੱਕ
ਇੱਕ ਬਾਰਡਰ ਬਾਕਸ ਨੂੰ ਡਿੱਗੀ ਪਈ ਸੀ।
ਅੱਛਾ, ਇੱਕ ਵਿੱਚ ਡਿੱਗੀ। ਤੁਹਾਨੂੰ ਜਦੋਂ ਇੱਕ ਬਾਹਰ ਪਈ ਮਿਲ ਗਈ, ਫਿਰ ਤੁਹਾਨੂੰ ਸ਼ੱਕ ਹੋਗਾ, ਦੂਜੀ ਤੇ ਤੁਸੀਂ ਭਾਲਣੀ ਸ਼ੁਰੂ ਕਰ ਦਿੱਤੀ।
ਭਾਲਣੀ ਸ਼ੁਰੂ।
ਹਾਂਜੀ।
ਜੀ। ਹੋਰ ਸੰਤਾ ਜੀ ਕੀ ਕਹਿਣਾ ਚਾਹੁੰਦੇ ਪਰਿਵਾਰ ਬਾਰੇ?
ਪਰਿਵਾਰ ਵਾਲੀ ਇਹਨਾਂ ਦੀ ਮਦਦ ਕੀਤੀ ਜਾਵੇ ਜੀ।
ਜੀ।
ਗਰੀਬ ਪਰਿਵਾਰ ਹੈ।
ਜੀ।
ਅਸੀਂ ਵੀ ਕਰ ਦਾਂਗੇ ਜਿੰਨੀ ਸਾਡੀ ਹੈਲਪ ਹੋਈ।
ਜੀ। ਇੱਕ ਮੈਂ ਨਾ ਕੈਮਰਾਮੈਨ ਨੂੰ ਕਹਿਣਾ ਦਿਖਾਓ ਇਹਦੀਆਂ ਤਸਵੀਰਾਂ ਵੀ ਜਿੱਥੇ ਇਹ ਬੱਕਰੀਆਂ ਇਹਨਾਂ ਦੇ ਵਿਚਾਰੇ ਰੱਖੀਆਂ ਸੀ ਗਰੀਬਾਂ ਦੀਆਂ। ਇਹ ਇੱਥੇ ਬੱਕਰੀਆਂ ਰੱਖੀਆਂ ਸੀ, ਇਹਦੇ ਵਿੱਚ ਰੱਖੀਆਂ ਸੀ। ਆਹ ਛੋਟਾ ਜਿਹਾ ਖੁੱਡਾ ਜਾਣੀ ਕਿ ਬਣਾਇਆ ਹੋਇਆ ਇਹਨਾਂ ਦੇ ਬਾੜੀ, ਜਿਹਨੂੰ ਬੱਕਰੀਆਂ ਦੀ ਬਾੜੀ ਕਹਿ ਦਿੰਦੇ ਆ, ਇਹਦੇ ਵਿੱਚ ਰੱਖੀਆਂ ਹੋਈਆਂ ਸੀ ਬੱਕਰੀਆਂ। ਇਹ ਕਹਿੰਦਾ ਮੇਰੇ ਕੋਲ ਚਾਰ ਹੀ ਬੱਕਰੀਆਂ ਸੀ ਤੇ ਚਾਰ ਹੀ ਜਾਣੀ ਕਿ ਚੋਰ ਲੈ ਗਿਆ, ਜਿਹਦੇ ਵਿੱਚੋਂ ਇੱਕ ਤਾਂ ਹਾਂ
ਕੁੜੀ ਦਾ ਵਿਆਹ ਕਰੇ, ਗਰੀਬ ਬੰਦਾ ਇਹ। ਇਹਨੇ ਸਮਾਨ ਦੇਣਾ ਸੀ ਕੁੜੀ ਦਾ।
ਅੱਛਾ।
ਬੱਕਰੀਆਂ ਵੇਚ ਕੇ ਮੈਨੂੰ ਕਹਿ ਗਿਆ।
ਚਲੋ। ਅੱਛਾ, ਇੱਥੇ ਇਹ ਦੱਸਿਆ ਜਾ ਰਿਹਾ ਕਿ ਇਹ ਗਰੀਬ ਪਰਿਵਾਰ ਨੇ ਜਾਣੀ ਕਿ ਪਹਿਲਾਂ ਕੁਝ ਮਹੀਨੇ ਗੁੱਡੀ ਦਾ ਵਿਆਹ ਕੀਤਾ ਸੀ, ਜਾਣੀ ਕਿ ਇਹਨੇ ਆਖਿਆ ਵੀ ਚਲੋ ਜਿਹੜੀਆਂ ਮੇਰੇ ਕੋਲ ਚਾਰ ਬੱਕਰੀਆਂ ਮੈਂ ਵੇਚ ਕੇ ਇਹਦਾ ਜਾਣੀ ਕਿ ਸਮਾਨ ਦੇ ਦੂੰਗਾ। ਉਹ ਬੱਕਰੀਆਂ ਗਰੀਬ ਦੀਆਂ ਹੁਣ ਚੋਰੀ ਹੋ ਗਈਆਂ। ਇਹ ਨਹੀਂ ਅਜੇ ਤੱਕ ਪਤਾ ਲੱਗਿਆ ਵੀ ਕੌਣ ਲੈ ਗਿਆ ਤੇ ਕਿਸ ਤਰ੍ਹਾਂ ਕੋਈ ਲੈ ਗਿਆ, ਰੰਜਿਸ਼ ਨਾਲ ਲੈ ਗਿਆ ਜਾਂ ਕੋਈ ਅਮਲੀ ਭੰਗੀ ਲੈ ਗਿਆ ਜਾਂ ਕੋਈ ਚੋਰ ਲੈ ਗਿਆ। ਦੋ ਬੱਕਰੀਆਂ ਸੁੱਟ ਕੇ ਜਾਣ ਦਾ ਕਾਰਨ ਦਾ ਪਤਾ ਨਹੀਂ ਲੱਗਿਆ ਵੀ ਜੇ ਚਾਰੇ ਲੈ ਗਿਆ ਸੀ, ਚਾਰੇ ਕਿਉਂ ਨਹੀਂ ਲੈ ਗਿਆ। ਇਹਨਾਂ ਨੇ ਪੁਲਿਸ ਨੂੰ ਵੀ ਇਤਲਾਹ ਦਿੱਤੀ ਹੈ, ਅਜੇ ਤੱਕ ਪੁਲਿਸ ਦਾ ਅਧਿਕਾਰੀ ਇਹਨਾਂ ਦੇ ਘਰ ਕੁਝ ਹੀ ਨਹੀਂ ਪਹੁੰਚਿਆ ਵੀ ਗਰੀਬ ਕਿਉਂ ਨਹੀਂ ਪਹੁੰਚਿਆ, ਕਾਰਨ ਕੀ ਹੈ ਵੀ ਇਹ ਗਰੀਬ ਕਰਕੇ ਨਹੀਂ ਪਹੁੰਚਿਆ, ਤਾਂ ਕਰਕੇ ਨਹੀਂ ਪਹੁੰਚਿਆ। ਜੇ ਇਹ ਚੋਰੀ ਤਕੜੇ ਦੀ ਹੋਈ ਹੁੰਦੀ ਤੇ ਜਾਣੀ ਕਿ ਹੁਣ ਪੁਲਿਸ ਦੇ ਪ੍ਰਸ਼ਾਸਨ ਨੇ ਮਿੰਟੋ ਮਿੰਟ ਜਾਣੀ ਕਿ ਇੱਥੇ ਪਹੁੰਚ ਜਾਣਾ ਸੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਐਂ ਆਣੇ ਜੀ ਵੀ ਅਸੀਂ ਗਰੀਬ ਬੰਦੇ ਆ, ਇਹ ਗਰੀਬ ਬੰਦਾ, ਇਹ ਗਰੀਬ ਬੰਦਾ ਵੀ ਇਹਦੀਆਂ ਬੱਕਰੀਆਂ ਚੋਰੀ ਹੋਊਗੀਆਂ। ਹਰੇਕ ਬੰਦੇ ਤੇ ਜਿਹੜਾ ਕੋਈ ਗੁਨਾਹ ਕਰਦਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਵੀ ਇਹ ਗਰੀਬ ਬੰਦੇ ਦੀ ਕਾਹਤੋਂ ਨਹੀਂ ਪੁੱਛ ਗਿੱਛ ਹੋਈ? ਵੀ ਇਹ ਸਾਡੇ ਨਾਲ ਤਾਂ ਫਿਰ ਦਵਾਂਤਰਾ ਹੀ ਹੈ ਸਰਕਾਰ ਦਾ ਇੱਕ ਹਿਸਾਬ ਦਾ।
ਜੀ।
ਦਵਾਂਤਰਾ ਹੀ ਇੱਕ ਹਿਸਾਬ ਦਾ। ਸਾਡੀ ਕੋਈ ਗੱਲ ਹੀ ਨਹੀਂ ਹਜੇ ਕਿਸੇ ਨੇ ਸੁਣਾਈ ਨਹੀਂ ਕਰੀਗੀ।
ਜੀ।
ਥਾਣੇ ਰਿਪੋਰਟ ਉਹ ਦੇਤੀ, ਸਾਰਾ ਕੁਝ ਕਰਤਾ, ਸਾਰਾ ਕੁਝ ਇਹ ਗੌਰਮੈਂਟ ਦੇ ਅਧੀਨ ਆ ਜੇ ਕਰੇ ਤਾਂ।
ਜੀ।
ਆਹ ਕਰੋਨਾ ਵਾਲੇ ਟੀਕੇ ਇਹਨਾਂ ਨੇ ਭਾਲ ਭਾਲ ਕੇ ਲਵਾਏ ਲੋਕਾਂ ਨੂੰ ਵੀ ਜੜੋ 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 ਇਹਨਾਂ ਦੇ ਜੜੋ।
ਜੀ।
ਤੇ ਆਹ ਬੱਕਰੀਆਂ ਵਾਲਾ ਇਹਨਾਂ ਨੂੰ ਚੋਰ ਨਹੀਂ ਲੱਭਿਆ।
ਜੀ।
ਇਹਦੇ 'ਚ ਦੱਸੋ ਵੀ ਹੁਣ ਫਿਰ ਤਾਂ ਇਹਦਾ ਗਰੀਬ ਨਾਲ ਤਾਂ ਦਵਾਂਤਰਾ ਹੀ ਹੈ।
ਜੀ।
ਹਰੇਕ ਸਰਕਾਰ ਗਰੀਬ ਨਾਲ ਦਵਾਂਤਰੇ ਵਾਲੀ ਗੱਲ ਹੀ ਆ। ਹੁਣ ਆ ਪਿੰਡ ਮਜ਼ਦੂਰ ਆ ਵੀ ਉਹਦੀਆਂ ਬੱਕਰੀਆਂ ਚੋਰੀ ਹੋ ਗਈਆਂ, ਚੋਰੀ ਹੋ ਗਈਆਂ, ਸਾਰਾ ਪਿੰਡ ਕਹਿੰਦਾ ਵੀ ਚੋਰੀ ਹੋ ਗਈਆਂ। ਇਹਨੂੰ ਹੁਣ ਜਾਂਦਾ ਕੋਈ ਗੌਰਮੈਂਟ ਕੋਈ ਇਹਦਾ ਇਹਨੇ ਆਪਦੀ ਧੀ ਵਿਆਹੀ ਹੈਗੀ, ਉਹਦਾ ਕੋਈ ਸਮਾਨ ਸੱਲਾ ਦੇਣਾ, ਸਾਰਾ ਕੁਝ ਕਰਨਾ ਹੈਗਾ, ਤੇ ਕੋਈ ਇਹਨੂੰ ਕੋਈ ਸਹੂਲਤ ਤਾਂ ਦਿੱਤੀ ਜਾਵੇ।
ਜੇ ਆਪਾਂ ਗੱਲ ਕਰੀਏ ਵੀ ਕੀੜੀ ਨੂੰ ਤਾਂ ਠੂਠਾ ਦਰਿਆ ਹੁੰਦਾ ਹੈ।
ਹਾਂਜੀ।
ਜੇ ਬੱਕਰੀ ਦੀ ਇੱਕ ਕੀਮਤ ਗੱਲ ਕਰੀਏ, ਘੱਟ ਤੋਂ ਘੱਟ ਬੱਕਰੀ 30-35 ਹਜ਼ਾਰ ਤੋਂ ਘੱਟ ਬੱਕਰੀ ਨਹੀਂ ਹੋਣੀ। ਚਾਰ ਬੱਕਰੀਆਂ।
ਐਡਾ ਬੱਕਰਾ 7000 ਦਾ ਮਿਲਦਾ।
ਹਾਂ, ਜੇ ਗੱਲ ਕਰੀਏ ਤੇ ਚਾਰ ਬੱਕਰੀਆਂ ਚੋਰੀਆਂ ਵੀਰ ਦੀਆਂ ਹੋ ਗਈਆਂ, ਜਾਣੀ ਕਿ 1.5 ਲੱਖ ਦੀਆਂ ਜਾਣੀ ਕਿ ਚੋਰੀ ਹੋ ਗਈਆਂ। ਵੀ ਇਹਦੇ ਲਈ ਤਾਂ 1.5 ਲੱਖ ਰੁਪਈਆ ਬਹੁਤ ਜ਼ਿਆਦਾ ਸੀ, ਕਿਉਂਕਿ ਘਰੇ ਜਾਣੀ ਕਿ ਇਹਨੇ ਸਮਾਨ ਦੇਣਾ ਸੀ ਗੁੱਡੀ ਦਾ। ਹੁਣ ਇਸੇ ਵਕਤ ਕੁਝ ਨਹੀਂ ਰਿਹਾ ਇਹਦੇ ਕੋਲੇ, ਜਿਹੜੀਆਂ ਬੱਕਰੀਆਂ ਦਾ ਸਹਾਰਾ ਸੀ, ਜਾਣੀ ਕਿ ਉਹ ਚੋਰ ਲੈ ਗਏ ਆ। ਜਾਣੀ ਕਿ ਜੋ ਜੋ ਆਪਾਂ ਪਹਿਲਾਂ ਵਾਰ-ਵਾਰ ਉਹੀ ਗੱਲ ਕਰਦੇ ਆ, ਇੱਕ ਮਾਰ ਕੇ ਸੁੱਟ ਗਏ ਆ। ਜਾਣੀ ਕਿ ਤੁਸੀਂ ਵੀ ਵੇਖਿਆ ਇਸ ਮਾਹੌਲ ਨੂੰ, ਕਿਵੇਂ ਦੇਖਦੇ ਹੋ ਬਾਈ?
ਮਾਹੌਲ ਅਸੀਂ ਜਦੋਂ ਇਹ ਤੜਕੇ ਨੇ ਉੱਠੇ, ਇਹਨੇ ਰੌਲਾ ਪਾਇਆ, ਅਸੀਂ ਬੈਠ ਕੇ ਲਈਏ, ਕਹਿੰਦੇ ਵੀ ਸਾਡੀਆਂ ਬੱਕਰੀਆਂ ਚੋਰੀ ਹੋ ਗਈਆਂ।
ਜੀ।
ਤੇ ਚੋਰੀ ਹੋਣ ਨਾਲ ਤੇ ਇਹ ਇੱਥੇ ਸਾਰਾ ਇਕੱਠ ਵੱਜ ਗਿਆ। ਜਿਹੜੀ ਬੱਕਰੀ ਆਪਾਂ ਕਹਿੰਦੇ ਆ ਵੀ ਇੱਕ ਮਰ ਗਈ, ਇੱਕ ਉਹਦੇ 'ਚ ਡਿੱਗ ਪਈ, ਤੇ ਮੈਂ ਤਾਂ ਇਹ ਸੋਚਦਾ ਵੀ ਉਹ ਉਹਨਾਂ ਤੋਂ ਭੱਜ ਗਈਆਂ।
ਅੱਛਾ।
ਭੱਜ ਗਿਆ ਜਦੋਂ ਤੇ ਜਿਹੜਾ ਮਾਰਤਾ ਉਹ ਤਾਂ ਮਾਰਤਾ ਹੁਣ ਕੁੱਤਿਆਂ ਨੇ। ਇੱਕ ਡਿੱਗੀ 'ਚ ਜਦੋਂ ਤੜਕੇ ਮੇਰਾ ਮੁੰਡਾ ਲੈ ਕੇ ਗਿਆ ਕੁੱਤਾ ਉਧਰ ਤੋਰਨ ਫਿਰਨ, ਤੇ ਡਿੱਗੀ 'ਚ ਬੱਕਰੀ ਮਿਆਕੀ ਜਾਂਦੀ ਸੀ।
ਅੱਛਾ।
ਉਹਨੇ ਦੱਸਿਆ।
ਹਾਂ, ਉਹਨੇ ਦੱਸਿਆ ਤੇ ਫਿਰ ਉਹ ਉੱਥੋਂ ਤੇ ਵਾਟਰ ਬਾਕਸ 'ਚ ਉੱਥੇ ਆਈ ਤੇ ਦੋ ਲੈ ਗਏ ਉਹ।
ਜੀ। ਇਹਦੇ ਭਾਅ ਤਾਂ ਚਾਰ ਹੀ ਗਈਆਂ।
ਇਹਦੇ ਭਾਅ ਚਾਰੇ ਹੀ ਗਈਆਂ।
ਜੀ।
ਹਾਂ।
ਇਹ ਗੱਲ ਸੱਚੀ ਹੈ ਜੀ, ਬਿਲਕੁਲ। ਅਸੀਂ ਡਿੱਗੀ ਚੋਂ ਕੱਢੀ ਹੈ ਪੱਠ, ਚਾਰੇ ਬੱਕਰੀਆਂ ਦਾ ਗਈਆਂ। ਇਹ ਚਾਰੇ ਗਈਆਂ। ਅਸੀਂ ਤੜਕੇ ਆ ਕੇ ਦੇਖਿਆ, ਅਸੀਂ ਪਹਿਲਾਂ ਵੇਖਿਆ ਇੱਕ ਬੱਕਰਾ ਕੇ ਇੱਥੋਂ ਛੋਲਿਆਂ ਚੋਂ ਚੱਕਿਆ ਸੁੱਟਿਆ ਬਾਹਰ ਪਿਆ, ਬਾਕੀ ਉਥੋਂ ਡਿੱਗੀ ਚੋਂ ਇੱਕ ਪੱਠ ਕੱਢੀ ਹੈ, ਚਾਰੇ ਗਈਆਂ ਜੀ। ਆਹ ਹੋਇਆ ਇਹਦਾ ਕੰਮ। ਇਹਦਾ ਕੁਛ ਮਿਲਣਾ ਚਾਹੀਦਾ ਜੀ ਇਹਨੂੰ ਕੁਛ ਨਾ ਕੁਛ ਨਾ। ਇਹ ਇੰਨਾ ਕੰਮ ਜ਼ਰੂਰ ਕਰੋ, ਇਹ ਕੰਮ ਕਰਨੇ। ਗਰੀਬ ਆਦਮੀ ਹੈ, ਕਿਸੇ ਦੇ ਸਿਰੇ ਨਹੀਂ ਆਉਣ ਵਾਲਾ, ਕੁੜੀ ਵਿਆਹੀ ਹੈ, ਉਹਦੇ ਸਮਾਨ ਵਾਸਤੇ ਨਹੀਂ ਪਾਲਣਾ ਸੀ।
ਜੀ।
ਆਹ ਗੱਲ ਹੋਈ ਹੈ, ਠੀਕ ਹੈ ਜੀ।
ਓਕੇ।
ਟੱਬਰ ਖੜਾ ਇਹ ਢਿੱਲਾ ਮਿੱਸਾ ਹੋ ਰਹਿੰਦਾ ਹੈਗਾ ਮਸਾਂ ਇਹਨੇ।
ਦਵਾਈ ਬੂਟੀ, ਦਵਾਈ ਬੂਟੀ।
ਇੱਕ ਮਿੰਟ, ਆ ਜਾਓ ਇੱਧਰ, ਆ ਜਾਓ ਭੈਣ ਜੀ, ਆ ਜਾਓ।
ਬੁੜੀਆਂ ਨੂੰ ਆ ਜਾਓ, ਬੁੜੀਆਂ ਨੂੰ ਆ ਜਾਓ ਭਾਈ, ਹੁਣ ਇੱਧਰ ਆ ਜਾਓ।
ਇੱਧਰ ਆ ਜਾਓ ਤੁਸੀਂ ਬੋਲਣਾ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਤਾਂ ਕੋਈ ਪਤਾ ਨਹੀਂ ਜੀ ਲੱਗਿਆ। ਤੜਕੇ 5:30 ਵਜੇ ਚਾਹ ਬਣਾਉਣ ਉੱਠੇ, ਉਦੋਂ ਸਾਨੂੰ ਪਤਾ ਲੱਗਿਆ ਵੀ ਸਾਡੀਆਂ ਬੱਕਰੀਆਂ ਹੈ ਨਹੀਂ ਗਾ। ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ, ਕੋਈ ਮਿਆਕਦੀਆਂ ਦਾ ਨਹੀਂ ਪਤਾ ਲੱਗਿਆ। ਕੀ ਪਤਾ ਉਹਨਾਂ ਨੂੰ ਦਵਾਈ ਸਗਾਈ ਸੀ ਵੀ ਤਾਂ ਨਹੀਂ ਸਾਨੂੰ ਪਤਾ ਲੱਗਿਆ ਗਾ। ਨਹੀਂ ਤਾਂ ਪਸ਼ੂ ਮਾੜਾ ਮੋਟਾ ਤਾਂ ਮਿਆਕਦਾ ਹੀ ਹੈ, ਪਤਾ ਲੱਗਦਾ ਹੀ ਹੈ ਪਸ਼ੂ ਦਾ। ਅਸੀਂ ਤਾਂ ਜੀ ਗੁੱਡੀ ਦਾ ਵਿਆਹ ਕਰਕੇ ਹਟੇ ਸੀਗੇ, ਅਸੀਂ ਆਖਿਆ ਵੀ ਵੇਚ ਕੇ ਚੱਲ ਵੀ ਉਹਦਾ ਸਮਾਨ ਦਿੱਤਾ ਜਾਊਗਾ, ਤੇ ਵੀ ਸਾਨੂੰ ਹੁਣ ਆਹ ਕੀ ਪਤਾ ਸੀਗਾ ਵੀ ਸਾਡੇ ਨਾਲ ਆਹ ਭਾਣਾ ਵਰਤ ਜੂਗਾ। ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਜੇ ਪਸ਼ੂ ਦੇ ਪਸ਼ੂ ਸਾਨੂੰ ਮਿਲਣੇ ਚਾਹੀਦੇ ਆ ਸਾਡੇ ਜਿਹੜੇ ਚਾਰ ਹੋਏ ਆ।
ਜੀ, ਕਿਸੇ ਤੇ ਸ਼ੱਕ ਹੈ ਤੁਹਾਨੂੰ?
ਸ਼ੱਕ ਤਾਂ ਜੀ ਸਾਨੂੰ ਕਿਸੇ ਤੇ ਨਹੀਂ, ਹੁਣ ਬਿਨਾਂ ਨੱਕੇ ਤਾਂ ਜੀ ਸ਼ੱਕ ਕੀਤਾ ਵੀ ਨਹੀਂ ਜਾ ਰਿਹਾ ਸਾਥੋਂ।
ਜੀ।
ਹਾਂਜੀ।
ਕਈ ਵਾਰ ਕੋਈ ਬੰਦਾ ਆਇਆ ਹੁੰਦਾ ਘਰੇ, ਪੁੱਛਦਾ ਬੱਕਰੀਆਂ ਕਿੰਨੀ ਕੁ ਮਹਿੰਗੀ ਹੈ, ਕਿਸ ਤਰ੍ਹਾਂ ਕੋਈ ਆਉਂਦਾ ਜਾਂਦਾ ਹੁੰਦਾ?
ਨਹੀਂ ਜੀ, ਕੋਈ ਬੰਦਾ ਨਹੀਂ ਆਇਆ ਜੀ ਸਾਡੇ ਘਰੇ।
ਜੀ।
ਹਾਂਜੀ।
ਹੋਰ ਬੋਲਣਾ ਕਿਸੇ ਨੇ?
ਆ ਜਾਓ ਬਈ।
ਆ ਜਾ ਇੱਧਰ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰ ਇੱਕ ਮਿੰਟ, ਤੁਸੀਂ ਨਾਲ ਖੜ ਜਾਓ ਨਾ, ਇਕੱਲਾ ਜਿਹਾ ਖੜਾ ਫਿਰ ਕੋਈ ਨਾਲ ਖੜ ਜਾਓ ਯਾਰ ਨਾਲ।
ਚੋਰੀਆਂ ਤੇ ਵਾਰਦਾਤਾਂ ਨੂੰ ਅੰਜਾਮ ਚੋਰ ਦਿੰਦੇ ਆ, ਪਰ ਪੁਲਿਸ ਪ੍ਰਸ਼ਾਸਨ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਨਹੀਂ ਕਰਦੀ। ਜੇ ਕਾਰਵਾਈ ਕਰਾਉਣੀ ਆ, 5000 4000 ਰੁਪਈਆ ਦੇ ਕੇ ਆਵਾਂਗੇ, SHO SI ਫੇਰ ਕਿਤੇ ਆਊਗਾ। ਅਗਰ ਜੇ ਨਾ ਪੈਸੇ ਦੇਵਾਂਗੇ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਉਂਦਾ। ਸਰਕਾਰ ਨੇ ਕਿਹਾ ਅਸੀਂ ਰਿਸ਼ਵਤ ਮੁਕਤ ਕਰਤਾ, ਪਰ ਰਿਸ਼ਵਤ ਮੁਕਤ ਨਹੀਂ ਹੋਇਆ। ਠੀਕ ਆ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜੇ ਰਿਸ਼ਵਤ ਮੁਕਤ ਹੋਇਆ ਤਾਂ ਤੁਸੀਂ ਗਰੀਬਾਂ ਦੇ ਕਿਉਂ ਨਹੀਂ ਆਉਂਦੇ, ਅਮੀਰਾਂ ਦੇ ਕਿਉਂ ਆਉਂਦੇ ਆ? ਜੇ ਅਮੀਰ ਮੋਟੀਆਂ ਰਕਮਾਂ ਦਿੰਦੇ ਆ ਤਾਂ ਉਹਦੀ ਚੋਰੀ 2 ਦਿਨਾਂ 'ਚ, ਇੱਕ ਦਿਨ 'ਚ ਹੱਲ ਹੋ ਜਾਂਦਾ ਹੈ, ਭਲਾ ਚੋਰ ਦਾ ਪਤਾ ਹੋਵੇ ਚਾਹੇ ਨਾ ਹੋਵੇ। ਇੱਥੇ ਚੋਰ ਦਾ ਜੇ ਘਰ ਵਾਲਿਆਂ ਨੂੰ ਨਹੀਂ ਪਤਾ ਤਾਂ ਫਿਰ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਕੁਝ ਕਰ ਰਹੀ? ਹਜੇ ਤੱਕ ਪੁਲਿਸ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਮੌਕਾ ਵੇਖਣ ਤੱਕ ਨਹੀਂ ਆਇਆ
ਜੀ।
ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਕਰਨਾ ਤਾਂ ਸਹੀ ਢੰਗ ਤਰੀਕੇ ਨਾਲ ਕੰਮ ਕਰੋ, ਨਹੀਂ ਕਰਨਾ ਤਾਂ ਫਿਰ ਸਾਨੂੰ ਛੁੱਟੀ ਕਰੋ। ਅਸੀਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹਾਂ, ਅਸੀਂ ਤਾਂ ਕਰਕੇ ਕਹਿੰਦੇ ਹਾਂ ਸਰਕਾਰ ਨੂੰ ਤਾਨਾ ਮਰੋੜਾ ਦਿੰਦੇ ਹਾਂ ਵੀ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਕਿਉਂ ਹੈ। ਪੁਲਿਸ ਪ੍ਰਸ਼ਾਸਨ ਦੀ ਘਾਟ ਹੋਣ ਕਾਰਨ ਹੀ ਇਹ ਵਾਰਦਾਤਾਂ ਹੁੰਦੀਆਂ।
ਨਹੀਂ, ਤੁਸੀਂ ਕਹਿੰਦੇ ਅਸੀਂ ਵਲੰਟੀਅਰ ਹਾਂ ਆਮ ਆਦਮੀ ਪਾਰਟੀ ਦੇ, ਚੋਰੀਆਂ ਤਾਂ ਤੁਹਾਡੇ ਜਾਣੀ ਕਿ ਰਾਜ 'ਚ ਹੁਣ ਵੱਧ ਹੋ ਰਹੀਆਂ, ਚਿੱਟਾ ਤੁਹਾਡੇ ਰਾਜ 'ਚ ਵੱਧ ਵਿਕ ਰਿਹਾ, ਫਿਰ ਤੁਸੀਂ ਸੁਧਾਰ ਕੀ ਕੀਤਾ ਪਿਛਲੇ ਸਰਕਾਰਾਂ ਨਾਲੋਂ? ਤੁਸੀਂ ਕਹਿੰਦੇ ਸੀ ਪਿਛਲੀਆਂ ਸਰਕਾਰਾਂ ਨੇ ਜਾਣੀ ਕਿ ਗੰਦ ਪਾਇਆ ਹੋਇਆ।
ਅਸੀਂ ਸਰਕਾਰ ਤੋਂ ਇਹੀ ਪੁੱਛਦੇ ਹਾਂ ਵੀ ਤੁਸੀਂ ਕਹਿੰਦੇ ਸੀ ਅਸੀਂ ਚਿੱਟਾ 3 ਦਿਨਾਂ 'ਚ ਖਤਮ ਕਰ ਦਿਆਂਗੇ, 3 ਮਹੀਨਿਆਂ 'ਚ ਖਤਮ ਕਰ ਦਿਆਂਗੇ। ਚਿੱਟਾ ਤਾਂ ਅੱਜ 2 ਸਾਲ, 2.5 ਸਾਲ, 3 ਸਾਲ ਹੋ ਗਏ, ਹਜੇ ਤੱਕ ਚਿੱਟਾ ਖਤਮ ਨਹੀਂ ਹੋਇਆ।
ਇਹ ਪੁੱਛਦੇ ਕਿਹਨੂੰ ਆ? ਤੁਹਾਡੀ ਸਰਕਾਰ ਹੈ, ਅਸੀਂ ਤੁਹਾਨੂੰ ਪੁੱਛਦੇ ਹਾਂ, ਤੁਸੀਂ ਵਲੰਟੀਅਰ ਹੋ, ਮੈਂ ਤੁਹਾਨੂੰ ਪੁੱਛਦਾ।
ਗੱਲ ਤੂੰ ਦਾ ਕਰ, ਇਹ ਗੱਲ।
ਅਸੀਂ ਤਾਂ ਹੁਣ ਸਰਕਾਰ ਨੂੰ ਵੋਟਾਂ ਪਾਂਗਾ, ਅਸੀਂ ਤਾਂ ਨਹੀਂ, ਸਰਕਾਰ ਹੈ ਜਿਹੜੀ ਉਹ ਕਰੇ ਨਾ ਕੁਛ।
ਤੁਹਾਡੇ ਏਰੀਏ, ਤੁਹਾਡੇ ਇਲਾਕੇ ਦਾ ਚੁਣਿਆ ਹੋਇਆ ਨੁਮਾਇੰਦਾ ਕਦੇ ਉਹਦੇ ਕੋਲੇ ਗੱਲ ਕਰੀ ਇਸੇ ਦੀ? ਤੁਹਾਡਾ ਨੁਮਾਇੰਦਾ ਕੌਣ ਆ ਚੁਣਿਆ ਤੁਸੀਂ?
ਅਨਮੋਲ ਕਾ।
ਹਾਂ, ਤੇ ਉਹਦੇ ਕੋਲੇ ਗੱਲ ਕਰੀ ਕਦੇ?
ਉਹਦੇ ਕੋਲ ਅਸੀਂ ਬਥੇਰਾ ਪਿੱਟਦੇ ਆ ਅਸੀਂ ਤਾਂ ਜਾ ਕੇ।
ਕੀ ਕਿਹਾ ਕਦੇ?
ਅਸੀਂ ਕਹਿੰਦੇ ਵੀ
ਕੀ ਕਿਹਾ?
ਵੀ ਸਾਡਾ ਕੰਮ ਕਰ।
ਕੰਮ ਕਰਦਾ ਨਹੀਂ ਤੁਹਾਡਾ?
ਨਾ।
ਕਿਉਂ ਨਹੀਂ ਕਰਦਾ? ਉਹ ਮੋਲਕ ਨੂੰ ਜਦੋਂ ਅਸੀਂ ਵੀ ਸਵਾਲ ਕਰਦੇ ਆ ਵੀ ਐਮਐਲਏ ਸਾਹਿਬ ਗਰੀਬਾਂ ਦੀ ਗੱਲ ਸੁਣੋ, ਗਰੀਬ ਕਹਿੰਦੇ ਸਾਡੀ ਗੱਲ ਨਹੀਂ ਸੁਣਦਾ, ਅਸੀਂ ਤੁਹਾਨੂੰ ਵੋਟਾਂ ਪਾਈਆਂ, ਤੁਹਾਡੀ ਗੱਲ ਜਮਾਂ ਨਹੀਂ ਸੁਣਦਾ।
ਸਾਡੀ ਤਾਂ ਜਿਹੜੇ ਉਹਦੇ ਨਾਲ ਦੇ ਵਲੰਟੀਅਰ ਉਹ ਵੀ ਕਹਿੰਦੇ ਆ ਪਹਿਲਾਂ ਫਲਾਨੇ ਬੰਦੇ ਨੂੰ ਲਿਆਓ, ਫੇਰ ਤੁਸੀਂ ਨਾਲ ਗੱਲ ਕਰਾਂਗੇ ਅਸੀਂ।
ਅੱਛਾ।
ਇਹ ਬੰਦਾ ਸੱਚਾ ਇਨਸਾਨ।
ਅੱਛਾ।
ਮੈਂ ਗਿਆ, ਮੇਰਾ ਕੋਈ ਕੰਮ ਸੀਗਾ, ਮੈਂ ਉਹਨੂੰ ਕਿਹਾ ਚੱਲ ਆਪਾਂ ਥਾਣੇ ਚੱਲ ਕੇ ਆਉਣਾ। ਉਹ ਕਹਿੰਦੇ ਪਹਿਲਾਂ ਕੁਲਦੀਪ ਤੋਂ ਫੋਨ ਕਰਾ ਸੀ ਤਾਂ ਫੇਰ ਥਾਣੇ ਚੱਲਾਂਗੇ।
ਅੱਛਾ।
ਹਾਂ, ਸਾਨੂੰ ਤਾਂ ਵਲੰਟੀਅਰ ਹੀ ਨਹੀਂ ਗਿਣ ਰਹੇ ਜੀ, ਸਾਨੂੰ ਤਾਂ ਪਾਰਟੀ ਦੇ ਵਰਕਰ ਹੀ ਨਹੀਂ ਗਿਣ ਰਹੇ।
ਅੱਛਾ, ਐਮਐਲਏ ਸਾਹਿਬ ਨਾਲ ਕਦੇ ਗੱਲ ਹੋਈ ਤੁਹਾਡੀ?
ਐਮਐਲਏ ਨਾਲ ਗੱਲਬਾਤ ਤਾਂ ਹੁੰਦੀ ਰਹਿੰਦੀ ਆ, ਪਰ ਕੋਈ ਉਹ ਗੱਲ ਹੈ ਨਹੀਂ ਜਿਹੜੀ ਹੋਣੀ ਚਾਹੀਦੀ ਸੀ।
ਅੱਛਾ, ਜਿਵੇਂ ਸਵਾਦ ਨਾਲ ਵੋਟਾਂ ਪਾਈਆਂ ਸੀ ਉਵੇਂ ਸਵਾਦ ਆਇਆ ਨਹੀਂ?
ਉਹ ਸਵਾਦ ਨਹੀਂ ਆਇਆ ਜੀ।
ਕਿਹੋ ਜਿਹਾ ਸਵਾਦ ਆਉਣਾ ਚਾਹੀਦਾ ਸੀ ਵੋਟਾਂ 'ਚ?
ਬਸ ਵੋਟਾਂ ਸਵਾਦ ਇਹੋ ਜਿਹਾ ਹੋਣਾ ਚਾਹੀਦਾ, ਸਾਡੀ ਵੀ ਕਿਸੇ ਗੱਲ ਸੁਣੀ ਗਿਣੀ ਜਾਂਦੀ। ਸਾਨੂੰ ਤਾਂ ਹਲੇ ਤੱਕ ਕਿਸੇ ਐਸਆਈ ਨਾਲ ਨਹੀਂ ਮਿਲਾਇਆਗਾ।
ਅੱਛਾ।
ਸਾਨੂੰ ਕਿਸੇ ਅਧਿਕਾਰੀ ਨੇ ਨਹੀਂ ਮਿਲਾਇਆ, ਸਾਨੂੰ ਕਿਸੇ ਦਾ ਕੋਈ ਜਾਣ ਪਛਾਣ ਕਰਾਈ ਨਹੀਂ।
ਜੀ, ਜੇ ਵੱਡੀ ਵਾਰਦਾਤ ਹੋ ਜੇ ਕੀ ਇਨਸਾਫ ਮਿਲ ਜੂ ਤੁਹਾਨੂੰ? ਤਾਂ ਤੁਹਾਡੀਆਂ ਬੱਕਰੀਆਂ ਦਾ ਇਨਸਾਫ ਨਹੀਂ ਮਿਲਿਆ ਤੱਕ।
ਨਾ ਜੀ, ਸਾਨੂੰ ਇਨਸਾਫ ਕੀ ਮਿਲਣਾ ਸੀ?
ਜੀ।
ਸਾਡੇ ਕੋਲ ਰੁਪਈਏ ਹੈ ਨਹੀਂ, ਜੇ ਅਸੀਂ ਰੁਪਈਆਂ ਦਾ ਥੱਬਾ ਜਾ ਕੇ ਸਿੱਟਾਂਗੇ ਸਾਨੂੰ ਇਨਸਾਫ ਮਿਲ ਜੂਗਾ?
ਜੀ।
ਪੁਲਿਸ ਸਰੇਆਮ ਬਾਹਰ ਚੋਂ ਲੰਘਣ ਨਹੀਂ ਦਿੰਦੀ, ਪੈਸੇ ਮੰਗਦੀ ਹੈ, ਕਹਿੰਦੇ ਅਸੀਂ ਰਸਦ ਬੰਦ ਕਰਤੀ।
ਨਹੀਂ, ਇੱਕ ਗੱਲ ਹੁਣ ਤੁਹਾਡੇ ਇਲਾਕੇ ਦਾ ਆਪਾਂ ਨੂੰ ਤੁਹਾਨੂੰ ਪਤਾ ਵੀ ਇਹ ਜਿਹੜਾ ਐਮਪੀ ਠਾਇਆ ਆਮ ਆਦਮੀ ਪਾਰਟੀ ਨੇ, ਕਿਹੜਾ ਠਾਇਆ?
ਐਮਪੀ ਠਾਇਆ, ਪਹਿਲਾਂ ਤਾਂ ਇਲਾਕੇ ਦੇ ਨਹੀਂ ਠਾਇਆ, ਅਸੀਂ ਉਹਨੂੰ ਜਾਣਦੇ ਹੀ ਕੀ ਹੈ।
ਕਿਉਂ ਜਾਣਦੇ ਤੁਸੀਂ? ਪਾਰਟੀ ਦਾ ਸਤਿਕਾਰ ਆ, ਪਾਰਟੀ ਨੇ ਜੋ
ਨਹੀਂ, ਪਾਰਟੀ ਦੇ ਸਤਿਕਾਰ ਤਾਂ ਹੈ, ਅਸੀਂ ਤਾਂ ਪਾਰਟੀ ਤੋਂ ਇਹੀ ਮੰਗ ਕਰਦੇ ਨੇ ਵੀ ਸਾਡੇ ਏਰੀਏ ਦਾ ਦਿਓ।
ਜੀ।
ਅਸੀਂ ਪਾਰਟੀ ਤੋਂ ਮੰਗ ਕਰਦੇ ਹਾਂ ਸਾਡੇ ਏਰੀਏ ਦਾ ਦਿਓ, ਅਸੀਂ ਤਾਂ ਕਹਿ ਰਹੇ ਹਾਂ ਪਾਰਟੀ ਨੂੰ।
ਨਾਲੇ ਕਹਿੰਦੇ ਪਾਰਟੀ ਗੱਲ ਨਹੀਂ ਸੁਣਦੀ, ਨਾਲੇ ਕਹਿੰਦੇ ਕਹਿ ਰਹੇ ਆ।
ਨਹੀਂ ਨਹੀਂ, ਵੀ ਏਰੀਏ ਦਾ ਤਾਂ ਦੇਣਾ ਬੰਦਾ।
ਅੱਛਾ, ਕਿਵੇਂ ਉਹ ਬੰਦਾ ਸਹੀ ਨਹੀਂ ਲੱਗਦਾ?
ਸਹੀ ਤਾਂ ਹੁਣ ਜਦੋਂ ਏਰੀਏ ਦੇ ਹੈ ਨਹੀਂ, ਅਸੀਂ ਸਹੀ ਨੂੰ ਤੇ ਨਾ ਸਹੀ ਨੂੰ ਕਿ ਉਹ ਤਾਂ ਜਾ ਕੇ ਉੱਥੇ ਬਹਿ ਜਾਊਗਾ ਜਿੱਥੋਂ ਦਾ ਹੈ।
ਅੱਛਾ।
ਸਾਡਾ ਏਰੀਆ ਤਾਂ ਖਾਲੀ ਹੈ ਨਾ।
ਜੀ, ਹੋਰ ਕੀ ਕਹਿਣਾ ਚਾਹੁੰਦੇ ਤੁਸੀਂ ਪਾਰਟੀ ਨੂੰ?
ਬਸ ਇਹੀ ਕਹਿਣਾ ਚਾਹੁੰਦੇ ਜੀ।
ਜੀ।
ਬਸ ਠੀਕ।
ਵੀਰ ਕਹਿ ਰਿਹਾ ਵੀ ਸਾਡੇ ਜਿਹੜੇ ਕੰਮ ਆ, ਆਮ ਆਦਮੀ ਪਾਰਟੀ ਦਾ ਇਹ ਵਰਕਰ ਦੱਸਿਆ ਜਾ ਰਿਹਾ ਬਾਈ, ਦੱਸਿਆ ਨਹੀਂ ਜਾ ਰਿਹਾ ਹੈਗਾ, ਜਾਣੀ ਕਿ ਇਹ ਕਹਿੰਦਾ ਸਾਡੇ ਜਾਣੀ ਕਿ ਆਪ ਦੇ ਕੰਮ ਨਹੀਂ ਹੁੰਦੇ। ਜੇ ਵੱਡੀ ਵਾਰਦਾਤ ਹੋ ਜੇ ਕਿੱਥੋਂ ਜੇ ਵਿਚਾਰੇ ਗਰੀਬਾਂ ਦੇ ਬੱਕਰੀਆਂ ਚੋਰੀਆਂ ਹੋ ਗਈਆਂ, ਅਜੇ ਤੱਕ ਇਹਨਾਂ ਦੇ ਘਰੇ ਕੋਈ ਅਧਿਕਾਰੀ ਨਹੀਂ ਪਹੁੰਚਿਆ ਇਹਨਾਂ ਦੇ ਸਾਰ ਲੈਣ, ਜਾਣੀ ਕਿ ਵੀ ਕਿਵੇਂ ਹੋਈਆਂ ਕਿਵੇਂ ਨਹੀਂ। ਜਾਣੀ ਕਿ ਇਹ ਕਹਿੰਦਾ ਜਦੋਂ ਕਿਤੇ ਜਾਂਦੇ ਹਾਂ ਅਸੀਂ ਦਫ਼ਤਰ 'ਚ ਜਾਂਦੇ ਹਾਂ ਉਦੋਂ ਨਹੀਂ ਸਾਡੀ ਗੱਲ ਸੁਣਦਾ। ਐਮਐਲਏ ਸਾਹਿਬ ਕਹਿੰਦਾ ਵੀ ਮੈਂ ਤਾਂ ਸਾਰਿਆਂ ਦੀ ਗੱਲ ਸੁਣਦਾ, ਪਤਾ ਨਹੀਂ ਇਹਨੂੰ ਕਿਹੜੀ ਗੱਲ ਦਾ ਗੁੱਸਾ। ਐਮਐਲਏ ਸਾਹਿਬ ਨਾਲ ਪੁੱਛ ਲੈਣਾ ਬਾਈ ਜੀ।
ਨਹੀਂ ਜੀ, ਗੁੱਸਾ ਕੋਈ
ਅੱਛਾ।
ਉਹ ਸਾਡੀ ਗੱਲ ਨਹੀਂ ਸੁਣੀ ਜਾਂਦੀ ਬਸ ਆਹੀ ਗੱਲ ਹੈ।
ਜੀ। ਫਿਰ ਕਿਸੇ ਗੱਲ ਦਾ
ਗੁੱਸਾ ਤਾਂ ਬਸ ਗੁੱਸਾ ਕਿਸੇ ਗੱਲ ਦਾ ਵੀ ਜਦੋਂ ਸਾਡੀ ਅਸੀਂ ਮੰਨ ਲਾ ਕਿਸੇ ਬੰਦੇ ਨਾਲ ਜਾ ਵੜੇ, ਜਦੋਂ ਸਾਡਾ ਕੰਮ ਹੀ ਨਹੀਂ ਹੋਇਆ।
ਜੀ, ਜਾਇਜ਼ ਆ ਗੱਲ।
ਹਾਂ।
ਗਰੀਬਾਂ ਨੇ ਵੋਟਾਂ ਪਾਈਆਂ ਸੀ ਵੱਧ ਚੜ ਕੇ, ਜਾਣੀ ਕਿ ਵੀ ਸਾਡੇ ਕੰਮ ਹੋਣਗੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਗੱਲ ਨਹੀਂ ਸੁਣੀ ਇਹਨਾਂ ਗਰੀਬਾਂ ਨੇ, ਜਾਣੀ ਕਿ ਇਹਨਾਂ ਗਰੀਬਾਂ ਨੂੰ ਗੁੱਸਾ ਸੀ ਤਾਂ ਕਰਕੇ ਆਮ ਆਦਮੀ ਪਾਰਟੀ ਲੈ ਕੇ ਆਈ ਸੀ, ਜਿਹਨੇ ਸਾਡੇ ਕੰਮ ਹੋਣਗੇ, ਲੋਕ ਸਾਡੀ ਗੱਲ ਜਿਹੜੇ ਅਫਸਰ ਸਾਡੀ ਗੱਲ ਸੁਣਨਗੇ, ਐਮਐਲਏ ਗੱਲ ਸੁਣਨਗੇ, ਜਾਣੀ ਕਿ ਇਹਨਾਂ ਦੀ ਗੱਲ ਤਾਂ ਸੁਣੀ ਨਹੀਂ ਜਾਂਦੀ। ਉਹੀ ਕਹੀ ਤੇ ਉਹੀ ਕੁਹਾੜੀ, ਉਹੀ ਵਾਹਾਂ, ਸਾਰਾ ਕੁਝ ਉਹੀ ਰਹਿ ਗਿਆ।